ਸਚਕਣ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਕੰਟਾ ਕਰ ਵਿਖੇ ਧਰਮੀ ਫੌਜੀਆਂ ਦੇ ਵੱਲੋਂ মিডিਆ ਨੂੰ ਸੰਬੋਧਨ ਕੀਤਾ ਗਿਆ ਇਸ ਦੌਰਾਨ ਸਿੱਖ ਧਰਮੀ ਫੌਜੀਆਂ ਫੈਨਟਰੋਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਜੂਨ 1984 ਦੇ ਮਾਮਲੇ ਤੇ ਸਿੱਖ ਲੀਡਰਸ਼ਿਪ ਅਤੇ ਸੰਬੰਧਿਤ ਸੰਸਥਾਵਾਂ ਦੀ ਭੂਮਿਕਾ ਤੇ ਗੰਭੀਰ ਸਵਾਲ ਖੜੇ ਕੀਤੇ ਉਹਨਾਂ ਕਿਹਾ ਕਿ 1984 ਦੌਰਾਨ ਫਿਰਿਆਕਾਰਤਖ ਸਾਹਿਬ ਨੂੰ ਟੈਂਕਰ ਤੇ ਤੋਪਾਂ ਨਾਲ ਢਾਹ ਦਿੱਤਾ ਗਿਆ ਅਤੇ ਨਿਰਦੋਸ਼ ਸੰਗਤ ਦੀ ਜਾਨ ਗਈ पर 41 ਸਾਲ ਬੀਤਨ ਦੇ ਬਾਵਜੂਦ ਵੀ ਇਸ ਬਾਰੇ ਸਪਸ਼ਟ ਜਵਾਬ ਨਹੀਂ ਮਿਲਿਆ ਬਲਦੇਵ ਸਿੰਘ ਦਾ ਕਹਿਣਾ ਹੈ ਕਿ ਜਦੋਂ ਵੀ ਸਿੱਖ ਕੌਮ ਅੰਦਰ ਕੋਈ ਛੋਟੀ ਗੱਲ ਉੱਭਰਦੀ ਹੈ ਉਸ ਨੂੰ ਵੱਡਾ ਮੁੱਦਾ ਬਣਾਇਆ ਜਾਂਦਾ ਪਰ 1984 ਵਰਗੇ ਵੱਡੇ ਜ਼ਖਮ ਤੇ ਕਦੇ ਗੰਭੀਰ ਚਰਚਾ ਨਹੀਂ ਕੀਤੀ ਗਈ ਉਹਨਾਂ ਸਵਾਲ ਉਠਾਉਂਦੇ ਹੋਏ ਕਿ ਹਾਂ ਕਿ ਜਿਹੜੇ ਦਿਲ ਛੋਟੀਆਂ ਗੱਲਾਂ ਤੇ ਦੁਖੀ ਹੋ ਜਾਂਦੇ ਨੇ 1984 ਦੀ ਤਬਾਹੀ ਤੇ ਕਿਵੇਂ ਚੁੱਪ ਰਹੇ ਸਿੱਖੀ ਮਸਲੇ ਲਈ ਸ਼ੋਮਨੀ ਕਮੇਟੀ ਬਣਾਈ ਗਈ ਸੀ ਪਰ ਅਯੋਗ ਲੀਡਰਸ਼ਿਪ ਕਾਰਨ ਅੱਜ ਸਰਕਾਰਾਂ ਨੂੰ ਦਖਲਅੰਦਾਜ਼ੀ ਦਾ ਮੌਕਾ ਮਿਲ ਰਿਹਾ ਹੈ ਇਸੇ ਨਾਲ ਹੀ ਉਹਨਾਂ ਨੇ 328 ਪਾਵਨ ਸਰੂਪਾਂ ਦੇ ਮਾਮਲੇ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਇਹ ਸਥਿਤੀ ਵੀ ਲੀਡਰਸ਼ਿਪ ਦੀ ਨਾਕਾਮੀ ਕਾਰਨ ਬਣੀ ਉਹਨਾਂ ਐਲਾਨ ਕੀਤਾ ਦੀ 15 ਤਰੀਕ ਨੂੰ ਸਿੱਖ ਸੈਭਾ ਨਾਲ ਮੁਲਾਕਾਤ ਕਰਕੇ ਜੂਨ 1984 ਸਬੰਧੀ ਜਵਾਬ ਮੰਗੇ ਜਾਣਗੇ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਆਉਣਾ ਜਾਂ ਨਾ ਆਉਣਾ ਸਰਕਾਰ ਦਾ ਮਾਮਲਾ ਹੈ ਪਰ ਸਿੱਖ ਕੌਮ ਦੇ ਸਵਾਲਾਂ ਦਾ ਜਵਾਬ ਲਾਜ਼ਮੀ ਹਨ ਇਸੇ ਨਾਲ ਹੀ ਉਹਨਾਂ ਨੇ ਸਿੱਖ ਸੰਗਤ ਨੂੰ ਅਪੀਲ ਕੀਤੀ ਹੈ ਕਿ ਤਰਮੀ ਫੌਜੇ ਨਾਲ ਖੜ ਕੇ ਸਿੱਖ ਲੀਡਰਸ਼ਿਪ ਤੋਂ ਜਵਾਬ ਮੰਗੇ ਜਾਣ ਕਿਉਂਕਿ ਕੁਰਬਾਨੀਆਂ ਦੇਣ ਵਾਲਿਆਂ ਨਾਲ ਇਨਸਾਫ ਹੋਣਾ ਜ਼ਰੂਰੀ ਹੈ ਔਰਤਾਂ ਪੁਸ਼ਾ ਵੀ ਅੱਜ ਤੁਸੀਂ ਕਾਦੇ ਲਈ ਆਏ ਜੀ ਅੱਜ ਬੜੇ ਦੁੱਖ ਦੀ ਗੱਲ ਵਾਕੇ ਅਸੀਂ ਮਲਕੇ ਜਿਹੜਾ ਅਜੇ ਵੀ ਅਸੀਂ 1984 ਦੇ ਇਨਸਾਫ ਦੀ ਗੱਲ ਵਾਸਤੇ ਆਏ ਆਂ ਜਦੋਂ ਧਰਮੀ ਫੌਜੀਆ ਨੇ ਕੁਰਬਾਨੀ ਕਰ ਦਿੱਤੀ ਆ ਤੇ ਉਹਦੇ ਵਿੱਚ ਸਾਡੀ ਸਿੱਖ ਕੌਮ ਦੇ ਵਾਰਸਾਂ ਦਾ ਫਰਜ਼ ਹੀ ਕਿ ਮਲਕ ਵੀ ਜਿਹੜਾ ਸੀ ਇਹਦਾ ਬਲਕਿ ਵੀ ਸਾਡਾ ਸਤਕਾਰ ਕਰਦੇ ਜਾਂ ਜੂਨ 1984 ਦੇ ਵਿੱਚ ਜਿਹੜਾ ਸਭ ਤੋਂ ਵੱਡਾ ਸਿੱਖ ਕੌਮ ਦੇ ਉੱਤੇ ਜਿਹੜਾ ਹਮਲਾ ਜੂਨ 1984 ਦਾ ਹੋਇਆ ਜਿਹੜਾ ਟੈਂਕ ਤੇ ਤੋਪਾਂ ਦੇ ਨਾਲ ਹੋ ਕੇ ਤੇ ਅਕਾਲ ਤਖਤ ਸਾਹਿਬ ਜਿਹੜਾ ਟਹਿ ਢੇਰੀ ਹੋਇਆ ਉਹਦੇ ਬਾਰੇ ਇਹਨਾਂ ਨੇ ਮਰ ਕੇ ਵੀ ਕਦੀ ਵੀ ਕੋਈ ਗੱਲ ਨਹੀਂ ਛੇੜੀ ਤਾਂ ਜਦੋਂ ਸਿੱਖ ਕੌਮ ਦੇ ਵਿੱਚ ਕੋਈ ਛੋਟੀ ਮੋਟੀ ਛੇੜਛਾੜ ਹੁੰਦੀ ਆ ਉਦੋਂ ਕਹਿੰਦੇ ਸਾਡੇ ਹਿਰਦੇ ਬਲੁੰਦਰੇ ਗਏ ਨੇ ਮੈਂ ਇੱਥੇ ਇਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੇ ਹਿਰਦੇ ਕਾਦੇ ਨੇ ਕਿਵੇਂ ਪੱਥਰ ਦੇ ਨੇ ਕਿ 1984 ਦਾ ਟੈਂਕ ਤੋਪਾਂ ਦੇ ਨਾਲ ਕਾਲ ਤੱਕ ਢਾਟੇ ਵੀ ਹੋਇਆ ਨਿਰਦੋਸ਼ੀ ਸੰਗਤ ਮਾਰੀ ਗਈ ਤੇ ਇੰਨਾ ਕੌਮ ਦਾ ਨੁਕਸਾਨ ਹੈ ਇਹਨਾਂ ਦਾ 41 ਸਾਲ ਦੇ ਵਿੱਚ ਹਿਰਦੇ ਜੜੇ ਕਿਉਂ ਨਹੀਂ ਬਲੁੰਦਰੇ ਗਏ ਔਰ ਜਦੋਂ ਕੋਈ ਛੋਟੀ ਜੀ ਗੱਲ ਹੁੰਦੀ ਆ ਉਹਨੂੰ ਇਹ ਮੁੱਦਾ ਬਣਾ ਕੇ ਚੁੱਕ ਕੇ ਤੇ ਖੜ੍ਹਾ ਕਰ ਦਿੰਦੇ ਨੇ ਉੱਥੇ ਵੀ ਇਹਨਾਂ ਨੂੰ ਸਵਾਲ ਪੁੱਛਣ ਦੀ ਲੋੜ ਆ ਪੀ ਮਲਕਾ ਵੀ ਇਹ ਜਿਹੜਾ ਇਹ ਕਿਉਂ ਕਰਦੇ ਜੀ ਅੱਜ ਜਿੱਥੇ ਸਵਾਲ ਆ ਜਾਂਦਾ ਵਾ 41 ਸਾਲ ਇਹਨਾਂ ਨੇ ਕਿਉਂ ਨਹੀਂ ਕੀਤਾ ਇੱਥੇ ਸਵਾਲ ਦੂਜੇ ਪਾਸੇ ਇਹ ਵੀ ਆ ਜਾਂਦਾ ਕਿ ਜਦੋਂ ਮਲਕਾ ਵੀ ਇਹ ਜਿਹੜਾ ਤਖਤ ਨੂੰ ਟਾਲਦੇ ਤੌਰ ਤੇ ਤੇ ਵਰਤਦੇ ਨੇ ਮਲਕਾ ਵੀ ਇਹਨੂੰ ਕਦੇ ਵੀ ਇਹਨਾਂ ਨੇ ਮਲਕਾ ਵੀ ਸਿੱਖ ਕੌਮ ਵਾਸਤੇ ਇਹਨਾਂ ਨੂੰ ਨਹੀਂ ਨਹੀਂ ਵਰਤਿਆ ਹੁਣ ਜਦੋਂ ਸਵਾਰ ਆ ਜਾਂਦਾ ਵਾ ਪਈ 350 ਸਾਲਾ ਮਨਾਉਣ ਦਾ ਉਦੋਂ ਭਗਵਾਨ ਤਮਾਨ ਨੇ ਮਲਕ ਵੀ ਜਿਹੜਾ ਵਾ ਸ਼੍ਰੀ ਆਨੰਦਪੁਰ ਸਾਹਿਬ 350 ਸਾਲਾ ਮਨਾਇਆ ਫਿਰ ਇਹਨਾਂ ਨੇ ਫਜ਼ਲਗੜ੍ਹ ਸਾਹਿਬ ਜਿਹੜਾ ਚੰਗਾ ਪ੍ਰਸ਼ਾਸਨ ਦੇ ਕੇ ਇਹਨਾਂ ਨੇ ਮਲਕ ਵੀ ਉੱਥੇ ਇਹਨਾਂ ਨੇ ਚੰਗੀ ਸੁਖ-ਸੂਹਤਾ ਦਿੱਤੀਆਂ ਵੀ ਮਲਕ ਵੀ ਜਿਹੜੇ ਸੰਗਤ ਚੰਗਾ ਮੱਥਾ ਟੇਕ ਸਕੇ ਔਰ ਸੇਫ ਰਵੇ ਔਰ ਉਸ ਤੋਂ ਬਾਅਦ ਹੁਣੇ 328 ਰੁਪਿਆਂ ਦੇ ਵਿੱਚ ਜਿਹੜੀ ਆ ਉਹ ਮਰ ਕੇ ਗੱਲ ਕਰ ਰਹੇ ਔਰ ਇਹਨੂੰ ਸਰਕਾਰ ਕਹਿ ਰਹੀ ਹੈ ਦਹਰਾਂ ਅੰਦਾਜੀ ਇੱਥੇ ਮੈਂ ਸਿੱਧੇ ਗੱਲ ਕਰੂ ਕਿ ਜਿਹੜੀ ਦਹਰਾਂ ਅੰਦਾਜੀ ਉਹਨਾਂ ਦੇਣ ਪਈ ਇਹ ਸਾਡੇ ਸਿੱਖ ਲੀਡਰਸ਼ਿਪ ਦੀ ਨਲਾਕੀ ਦੇ ਕਾਰਨ ਮਲਕੇ ਵੇਜੇ ਕਰ ਕਾਰਵਾਈ ਹੋਈ ਆ 328 ਰੁਪਿਆਂ ਦੀ ਤੇ ਜੇਕਰ ਇੰਨਾ ਚੀਜ਼ਾਂ ਦੇ ਕਰਕੇ ਮਲਕ ਵਿੱਚ ਸਰਕਾਰ ਦੇ ਅੰਦਾਜ਼ਾ ਅੰਦਾਜ਼ੇ ਕਰਦੇ ਆ ਤੇ ਜਿਸ ਸਰਕਾਰ ਨੇ ਟੈਂਕ ਤੇ ਤੋਪਾ ਲਾ ਕੇ ਹਕਾਲ ਤੱਕ ਢਾਟਰੀ ਕਤਾ ਇਨਾ ਸਿੱਕਾ ਆਉਂਦਾ ਨੁਕਸਾਨ ਕੀਤਾ ਉਹਦੇ ਬਾਰੇ 48 ਸਾਲ ਚ ਕਿਉਂ ਨਹੀਂ ਗੱਲ ਕਰਦੀ ਹੁਣ ਇਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ 15 ਤਰੀਕ ਨੂੰ ਜਿਹੜਾ ਭਗਵੰਤ ਮਾਨ ਨੂੰ ਜਿਹੜਾ ਤਲਬ ਕਰਾਂਗੇ ਉਹ ਸ਼ੋਅ ਨਹੀਂ ਕੇਟੀ ਦਾ ਕੰਮ ਆ ਉਹ ਸਿੰਘ ਸਾਹਿਬਾਂ ਦਾ ਕੰਮ ਆ ਉਹ ਸਰਕਾਰ ਦਾ ਕੰਮ ਆ ਕਿ ਉਹ ਆਵੇ ਜਾਂ ਨਾ ਆਵੇ ਫਰਤਰ ਮੈਂ ਫੌਜੀ ਜਥੇ ਬੰਦੀ ਜਿਹੜੀ ਆ ਇਧਰਲੇ ਪਾਸੋਂ ਮੈਂ ਮੰਗਾ ਸਾਡੇ ਬੰਦੇ ਜਿਹੜਾ ਸਿੰਘ ਸਾਹਿਬਾਨ ਸਾਹਿਬ ਸਾਨੂੰ ਟਾਈਮ ਦੇਣ ਜਾਂ ਨਾ ਦੇਣ ਪਰ ਮੈਂ ਅੰਦਰ ਜਾ ਕੇ ਜੂਨ 1984 ਦੇ ਫੈਸਲੇ ਦੀ ਜਿਹੜੀ ਉਹ ਮੈਂ ਗੱਲ ਕਰਾਂਗਾ ਇੱਥੇ ਦੁੱਖ ਦੀ ਕੀ ਗੱਲ ਆ ਕਿ ਜਿਹੜੇ ਸਿੱਖੀ ਮਸਲੇ ਨੇ ਉਸੇ ਮਾਸਤੇ ਸ਼ਰੋਨੀ ਕੱਢੀ ਜਿਹੜੀ ਆ ਉਹ ਬਣਾਈ ਗਈ ਆ ਔਰ ਇਹ ਕੀ ਕਰਦੀ ਆ ਕਿ ਜਦੋਂ ਸਾਡੇ ਵਰਗੀਆਂ ਪਾਰਟੀਆਂ ਜਾਂ ਕੋਈ ਮਿਲ ਕੇ ਅਣਖੀ ਸਿੱਖ ਜਿਹੜਾ ਜਦੋਂ ਮਸਲਾ ਚੁੱਕਦਾ ਤੇ ਉਦੋਂ ਦਾ ਕਹਿੰਦੇ ਨੇ ਕਿ ਇਹ ਮਲਕ ਵਿਜਵਾ ਦਹਨਦਾਜੀ ਦਿੰਦਾ ਮੈਂ ਇਥੇ ਬੇਨਤੀ ਕਰਨੀ ਚਾਹੁੰਦਾ ਫੇਰੇ ਪੁਰਾਣੇ ਐਕਟ ਕੱਢ ਦਿੰਦੇ ਨੇ ਕਿ ਇਹ ਐਕਟ ਆ ਸਾਡੇ ਵਡਿਆ ਨੇ ਕੁਰਬਾਨੀਆਂ ਕਰਕੇ ਸ਼ਰਮਣੀ ਕੱਟੀ ਬਣਾਈ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੀ ਸਰਕਾਰ ਦਹਨਦਾਜੀ ਨਹੀਂ ਦੇ ਸਕਦੀ ਤੇ ਨਹੀਂ ਦੇਊਗੀ ਤੇ ਇਹਨਾਂ ਦੀਆਂ ਨਲਾਕੀਆਂ ਕਰਕੇ ਅੱਜ ਇਥੇ ਤਕਰ ਆ ਗਿਆ ਕਿ ਸਰਕਾਰ ਜਿਹੜੀ ਆ ਫੈਸਲੇ ਕਰਾ ਰਹੀ ਹੈ ਇਹਨਾਂ ਦੇ ਰਹਿੰਦੇ ਤੇ ਇਹ ਕਹਿੰਦੀ ਆ ਤਖਲ ਅੰਦਾਜ਼ੀ ਦੇ ਰਹੀ ਆ ਔਰ ਇਸ ਚੀਜ਼ ਦਾ ਹੀ ਜੜਵਾ ਫਰਮੀ ਫੌਜੀ ਜੜਵਾ ਇਹਨਾਂ ਕੋ ਜਵਾਬ ਲਵਾਂਗੇ ਜੇਕਰ ਅਸੀਂ ਛੋਟੀ ਉਮਰ ਦੇ ਵਿੱਚ ਵੱਡੀਆਂ ਕੁਰਬਾਨੀਆਂ ਕਰ ਸਕਦੇ ਆ ਅੱਜ ਅਸੀਂ ਸਿੱਖ ਕੌਮ ਦੇ ਵਿੱਚ ਜੜਵਾ ਇਹਨਾਂ ਇਹਨਾਂ ਕੋ ਜਵਾਬ ਹੀ ਮੰਗ ਸਕਦੇ ਆ ਔਰ ਇਹਦੇ ਵਾਸਤੇ ਮੈਂ ਫੇਰ ਬੇਨਤੀ ਕਰਨਾ ਸਾਨੂੰ ਸਿੰਘ ਸਾਹਿਬਾਨ ਟਾਈਮ ਦੇਵੇ ਜਾਂ ਨਾ ਦੇਵੇ ਅਸੀਸ ਸਿੰਘ ਸਾਹਿਬਾਨ ਨੂੰ ਭਗਵੰਤ ਮਾਨ ਜਦ 15 ਤਰੀਕ ਨੂੰ ਮਿਲਣਾ ਉਸ ਦਿਨ ਅਸੀਂ ਮਿਲਾਂਗੇ ਔਰ ਜੂਨ 1984 ਦਾ ਜਿਹੜਾ ਉਹ ਫੈਸਲਾ ਜਿਹੜਾ ਇਹਨਾਂ ਦੇ ਕੋਲੋਂ ਮੰਗਾ ਕੇ ਜਵਾਬ ਮੰਗ ਚਿਰੇਗੀ ਮੇਨ 1984 ਚ ਧਰਮ ਫੌਜੀਆਂ ਨੂੰ ਕਿਸ ਤਰੀਕੇ ਦਾ ਸਨਕਾਰ ਦੀ ਬਣ ਰਹੀ ਦੇਖੋ ਜੀ ਤੁਸੀਂ ਪੱਤਰਕਾਰ ਸਾਹਿਬ ਕਹਿੰਦੇ ਜੇ ਤੁਹਾਡੀ ਮੰਗ ਕੀ ਆ ਸਾਡਾ ਮੰਗ ਕਰਦਾ ਤਾਂ ਬਦਲ ਨਹੀਂ ਕੋਈ ਨਹੀਂ ਭਮੀ ਸਾਹਿਬ ਨੂੰ ਕੋਈ ਇਹ ਪੁੱਛੇ ਕੋਈ ਤੈਨੂੰ ਮੰਗ ਕੀਤੀ ਸੀ ਕਿਵੇਂ ਜਦੋਂ ਸੁਲਤਾਨਪੁਰ ਲੋਧੀ ਦੀ ਗੱਲ ਚੁੱਕੀ ਆ ਜਦੋਂ ਹੁਣ ਮਲਕਾਂ ਵੀ ਕੋਈ ਗੱਲ ਕੀਤੀ ਆ ਇਹਦੇ ਵਿੱਚ ਕਿਸੇ ਨੇ ਮੰਗ ਕੀਤੀ ਆ ਤਾਂ ਮੇ ਸਾਡੇ ਵੈਸੇ ਹੀ ਆਪਣੇ ਜਿਹੜਾ ਮੁੱਦੇ ਚੁੱਕਦੇ ਰਹਿੰਦੇ ਨੇ ਮੈਂ ਇੱਥੇ ਸਪਸ਼ਟ ਤੌਰ ਤੇ ਗੱਲ ਕਰਨੀ ਚਾਹੁੰਦਾ ਕਿ ਬਾਬਲ ਸਾਹਿਬ ਵੀ ਜਿਹੜਾ ਸੀ ਝੂਠੇ ਮਸਲਿਆਂ ਦੇ ਉੱਤੇ ਪੋਚਾ ਫੇਰਦਾ ਹੁੰਦਾ ਸੀ ਔਰ ਉਹਦੀ ਹੁਣ ਜਿਹੜਾ ਵਾ ਜੇ ਕੋਈ ਗੱਲ ਕਰਦੇ ਨੇ ਉਹਦਾ ਚਿੱਠਾ ਕੱਢ ਕੇ ਅਗਲੇ ਪਾਸੇ ਬਜ਼ਾਦਾ ਦਾ ਕਹਿੰਦੇ ਵੀ ਫੁਲਾਣੇ ਤਾ ਦਵਾ ਕੇ ਲਿਖੀ ਜੋ ਧਾਮੀ ਸਾਹਿਬ ਆਫਲੇ ਸਪੀਡ ਤੇ ਚੱਲਣ ਡੇ ਨੇ ਜਿਸ ਤਰ੍ਹਾਂ ਪੋਚਾ ਫੇਰਨੇ ਦੇ ਗੱਲਾਂ ਦੇਤੇ ਧਾਮੀ ਸਾਹਿਬ ਆਉਂਦੇ ਸਮੇਂ ਦੇ ਵਿੱਚ ਸਿੱਖ ਕੌਮ ਨੂੰ ਜਵਾਬ ਦੇਣਾ ਪਊਗਾ ਔਰ ਸ਼੍ਰੋਮਿਕ ਕਿੱਟੀ ਨੂੰ ਜਵਾਬ ਦੇਣਾ ਪਊਗਾ ਔਣਖੀ ਸਿੱਖਤਾ ਦੇ ਕੋਲ ਜਵਾਬ ਮੰਗਣਗੇ ਵੀ ਕਿਸ ਤਰ੍ਹਾਂ ਤੁਸੀਂ ਜਿਵੇਂ ਪੋਚੇ ਫੇਰਤੇ ਠੀਕ ਉਹਨਾਂ ਕਿੰਨੇ ਜਨਾਂ ਦਾ ਤੁਹਾਡਾ ਪਾਪਾ ਦੋ ਕਿ ਅਜਿੰਦਰ ਸਾਹਿਬ ਨੂੰ ਮਿਲ ਗਏ ਸੀਐਮ ਨੂੰ ਦੇਖੋ ਜੀ ਤੁਸੀਂ ਇੱਕ ਮੈਂ ਬੇਨਤੀ ਕਰਦਾ ਸਾਡਾ ਬਫਦ ਮਿਲਦਣਾ ਅਸੀਂ ਕੋਈ ਮਲਕ ਵੀ ਇਹ ਨਹੀਂ ਕਿ ਰਾਜਨੀਤਿਕਾ ਕਿਤੇ 150 ਬੰਦਾ ਆਉਣਾ ਅਸੀਂ ਨਾ ਕੋਈ ਜਵਾਬ ਲੈਣਾ ਮੈਂ 5-7 ਬੰਦੇ ਅਸੀਂ ਆਉਨੇ ਮੈਂ ਕਦੀ ਦੇਖ ਦਿਖਾਈ ਕਿ ਮੈਂ ਕਦੀ ਇਲੈਕਸ਼ਨ ਲੜਨਦੇ ਆ ਦੂਸਰੀ ਬੇਨਤੀ ਇਹ ਆ ਜਿਹੜੀ ਸਭ ਤੋਂ ਵੱਡੀ ਦੁੱਖ ਦੀ ਗੱਲ ਆ ਜੂਨ 1984 ਦੇ ਵਿੱਚ ਹਮਲਾ ਸਿੱਖ ਕੌਮ ਦੇ ਉੱਤੇ ਹੋਇਆ ਧਰਮ ਦੇ ਉੱਤੇ ਹੋਇਆ ਔਰ ਧਰਮੀ ਫੌਜੀ ਇਹਨੇ ਬਾਰਕਾ ਛੱਡ ਕੇ ਅੱਗੇ ਔਰ ਮੈਂ ਧਾਮੀ ਸਾਨੂੰ 22 ਨੇਮ ਜਨਾਬਾਂ ਤੋਂ ਸਵਾਲ ਪੁੱਛਣਾ ਔਰ ਮੈਂ ਸਿੱਖ ਸੰਗਤ ਨੂੰ ਇਹ ਗੱਲ ਕਹਿਣਾ ਕਿ ਤੁਹਾਡੇ ਆਸਰੇ ਨਾਲ ਅਸੀਂ ਸ਼੍ਰੋਮਣੀਕਰਤਾ ਜਵਾਬ ਲਵਾਂਗੇ ਕਿ ਸ਼੍ਰੋਮਣੀ ਕਿੱਟੀ ਦੇ ਸਾਡਾ ਮਦਾਪਾ ਚਾ ਧਰਮੀ ਫੌਜੀ 285 ਨੇ ਉਹਦੇ ਬਾਰੇ ਮੈਂ ਧਾਮੀ ਸਾਨੂੰ ਕਹਾਂ ਮੈਂ ਧਾਮੀ ਸਨ ਜਨਾਬ ਅਰਕਸ਼ੜੀਆਂ ਉਹ ਧਰਮੀ ਫੌਜੀ ਸਾਰੇ ਨੇ ਫਿਰ ਇਹਨਾਂ ਸਭਾ ਮਦਾਪਾ ਕੇ 265 ਭਾਂਤ ਬਣਾਤੇ ਫੇਰ ਮੈਂ ਗੱਲ ਕੀਤੀ ਫੇਰ ਉਹਨਾਂ ਸਾਨੂੰ ਪੁੱਛ ਆਜਾ ਫੇਰ ਕਹਿੰਦਾ ਈ ਧਰਮੀ ਫੌਜੀ ਕੁਰਬਾਨੀ ਦੀ ਮਲਕਾਂ ਸਲਾਹਾਂ ਕਰਦੇ ਆ ਫੇਰ ਮੈਂ ਉਹਨਾਂ ਦਾ ਵਿਰੋਧ ਕੀਤਾ ਮੈਂ ਹੁਣਾਂ ਨਾ 309 ਪਾਏ ਨੇ ਇੱਥੇ ਮੈਂ ਸ਼ੋਮੀ ਕੈਤੀ ਨੂੰ ਜਿੱਥੇ ਧੰਬੀ ਸਾਨੂੰ ਜਵਾਬ ਪੁੱਛਣਾ ਉੱਥੇ ਮੈਂ ਛੇ ਟੌਨ ਉਕੀਲ ਕਰਦਾ ਕਿ ਸਾਡੇ ਨਾਲ ਹੋ ਕੇ ਜਵਾਬ ਮੰਗੋ ਕਿ ਜਦੋਂ ਮਲਕਾਂ ਧਰਮੀ ਫੌਜੀ ਬੌਰ ਕਾ ਛੜਕੇ ਹਰਮੰਦਰ ਸਾਹਿਬ ਨੂੰ ਚਾਲੇ ਪਾਏ ਨੇ ਰਸਤੇ ਦੇ ਵਿੱਚ ਸ਼ਹੀਦ ਕਿਹੜੇ ਖਾਤੇ ਜਨੇ ਜਿਨ੍ਹਾਂ ਦੇ ਇੱਕ ਇੱਕ ਹੰਗ ਰਹਿ ਗਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ ਜਿਹੜੇ ਬੰਦੇ ਅੰਟੈਰੋ ਕਿਲ ਹੋਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ ਜਿਹੜੇ ਬੰਦੇ ਡਿਸਮੈ ਫਰਾਂਸ ਸਰਵਿਸ ਤੋਂ ਆਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ ਔਰ ਅੱਲਾਹ ਪਰਮੀ ਫੌਜੀ ਨੂੰ ਨੁਕਸਾਨ ਜਵਾ ਹੋਇਆ ਉਹ ਮਲਕਾਬੀ ਧਾਮੀ ਸਾਹਿਬ ਨੂੰ ਕੀ ਸਮਝਦਾ ਕਿ 309 ਤਰਵੀ ਫੌਜੀ ਮੰਨਦੇ ਨੇ ਜਦੋਂ ਇਹ 309 ਕਹਿੰਦੇ ਨੇ ਕਿ ਜਨਰਲ ਕੋਰਪਸ ਆਵੇ ਤਰਵੀ ਫੌਜੀ ਨੇ ਉਹਦੇ ਵਿੱਚ ਜਿਹੜੇ ਡਿਸਮੈ ਫਰਾਂਸ ਸਰਵਿਸ ਜਨਰਲ ਰਕ ਇੱਕ ਨਵੇਂ ਪੈਸੇ ਦੀ ਸਹੂਲਤ ਨਹੀਂ ਉਹ ਮੰਨ ਵਿੱਚ ਕਿਉਂ ਨਹੀਂ ਲੈਂਦਾ ਤਾਂ ਕੁਰਬਾਨੀ ਵਾਲਿਆਂ ਨੂੰ ਕਿਉਂ ਨਹੀਂ ਲੈਂਦੇ ਇੱਥੇ ਅਸੀਂ ਭਾਮੀ ਸਾਹਿਬ ਕੋਲ ਜਵਾਬ ਮੰਗਾ ਕਿ ਸਿੱਖ ਕੌਮ ਦੇ ਨਾਲ ਰਲ ਕੇ